भाई नरेन सिंह चौड़ा ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਜਿੱਥੇ ਪੁਲਿਸ ਨੇ 10 ਦਿਨ ਦਾ ਰਿਮਾਨਡ ਮੰਗਿਆ ਸੀ ਤੇ ਜਿਹੜੇ ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਕੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰੈਨ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮਿਲ ਕੋਇਆ ਉਹ ਰਿਕਵਰ ਕਰਾਉਣੇ ਆ ਇਸ ਕਰਕੇ ਸਾਨੂੰ ਦੱਸ ਦੇਂਦਾ ਰਮਾਲ ਮੰਗੋ ਮੰਗਿਆ ਉਹਨਾਂ ਨੇ ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸਤੀ ਗੱਲ ਕੀਤੀ ਵੀ ਹਾਰਡ ਕੋਰ ਕ੍ਰਿਮੀਨਲ ਆ ਜੀ ਐਕਚੁਅਲ ਅਫੈਂਡਰ ਆ ਇਹਦੇ ਤੇ 31 ਕੇਸ ਰਹੇ ਆ ਜਦਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰੈਨ ਸਿੰਘ ਚੌੜਾ ਇੱਕ ਪੜਿਆ ਲਿਖਿਆ ਡਬਲ ਐਮ ਏ ਦੀਆ ਇਹਦੇ ਦੇ ਜਿੰਨੇ ਵੀ ਕੇਸ ਅਜ ਤੱਕ ਪਏ ਆ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਉਹ ਸਾਰੇ ਬਰੀ ਹੋ ਚੁੱਕੇ ਆ ਤੇ ਜਿਹੜੀ ਡਿਸਕਲੋਜ਼ਰ ਵੀ ਆ ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ ਕਿਉਂਕਿ ਨਰੈਣ ਸਿੰਘ ਕਦੋਂ ਗਏ ਜੂਪੀ ਦੇ ਵਿੱਚ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ ਤੇ ਉਹਨਾਂ ਦੇ ਫਿਰ ਦੇ ਵਿੱਚ ਚੈਕਿੰਗ ਕੀਤੀ ਗਈ ਸੀ ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ ਉੱਥੋਂ ਸਾਰਾ ਸਮਾਨ ਲਿਆ ਉਹ ਸਾਰੇ ਲੈਪਟਾਪ ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ ਚ 9mm ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ ਕਿਹਦਾ ਜੀ ਉਹ ਤੇ ਉਹਨੇ ਕਿਹਦਾ ਤਾਂ ਕੀ ਉਹ ਤੇ ਪੁਲਿਸ ਦੱਸੂਗੀ ਨਾ ਪਰਸੀਕਿਊਸ਼ਨ ਕੇਸ ਆ ਸੋ ਉਹਨਾਂ ਨੂੰ 3 ਦਿਨ ਦਾ ਰਮਾਨ ਜਿਹੜਾ ਮਿਲਿਆ ਹੈਗਾ ਹਾਂ ਤੇ ਹੁਣ 11 ਤਰੀਕ ਨੂੰ ਪੇਸ਼ ਕਰਨਗੇ ਤੇ ਛੇਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ ਕੀ ਦੱਸਿਆ ਗਿਆ ਮੈਂ ਯਾਰ ਥੋੜੋ ਕਹਿਣ ਦਿਆਂ ਇਹ ਤਾਂ ਪੁਲਿਸ ਕਹਿਣ ਲਈ ਆ ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ ਉਹ ਕੈਨ ਜੂ ਇਨਵੈਸਟੀਗੇਸ਼ਨ ਹੋ ਮੀ ਮੈਂ ਸਰਪ੍ਰਸਤ ਕਦੋਂ ਰੱਖੇ ਪੁਲਿਸ ਨੂੰ ਪੁੱਛੋ ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ ਜਿਹਾ ਰੱਖੇ ਸੀ ਉਹ ਕਬਦ ਕਰਾਉਣੇ ਆ ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰੈਨ ਸਿੰਘ ਕਦੋਂ ਰੱਖ ਕੇ ਆਇਆ ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ ਉਸ ਵਾਸਤੇ ਉਹਨਾਂ ਨੇ ਰਿਮਾਂਡ 3 ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ 11 ਤਰੀਕ ਨੂੰ ਪੇਸ਼ ਕੀਤਾ 11 ਤਰੀਕ ਨੂੰ ਪੇਸ਼ ਕੀਤਾ ਜਾਊਗਾ ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਯਾਤ ਟਵਾਈਸ ਅ ਡੇ ਜਿਹੜੀ ਆ ਦਿਨ ਚ ਦੋ ਵਾਰੀ ਤੇ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ 11:00 ਨੂੰ ਪੇਸ਼ ਕਰਨਗੇ ਜੋ ਇਨੀਸ਼ੀਅਲ 4 ਤਰੀਕ ਨੂੰ ਕਵਰੀ ਹੋਈ ਸੀ ਉਹੀ ਰਿਕਵਰੀ ਆ ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨਾਮਿਨੇਟ ਕੀਤਾ ਗਿਆ ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਇਆ ਓਕੇ ਦੇਖੋ ਜੋ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ ਕਈ ਚੀਜ਼ ਵਰੀ ਕਈ ਵਰੀ ਹੈ ਜਿਹਨਾਂ ਜਾਂਚ ਪਰਭਾਵਤ ਹੁੰਦੀ ਹੈ ਏ ਅਸੀਂ ਹੁਣ 3 ਦਿਨ ਦਾ ਦੁਬਾਰਾ ਰਿਮਾਰਡ ਲਿਆ ਦੁਬਾਰਾ ਹੀ ਕੋਸ਼ਿਸ਼ ਕਰਕੇ ਦੁਬਾਰਾ 11 ਤਿੰਨ ਨੂੰ ਫੇਰ ਪੇਸ਼ ਕਰਾਂਗੇ ਸਰ ਜਿਹੜਾ ਮੀਟਾ ਕੋਈ ਛੋਟਾ ਜਿਹੜਾ ਰਿਮਾਰਡ ਮਿਲਿਆ ਦੁਬਾਰਾ ਤੁਸੀਂ ਯੂਜ਼ ਕੀਤਾ ਗਿਆ ਹੋ ਲਾਇਸੈਂਸੀ ਵੀਪਨ ਸੀਗਾ ਸਰ ਉਹ ਜਾਂਚ ਦਾ ਵਿਸ਼ਾ ਜੀ ਉਹ ਤੁਹਾਨੂੰ ਬਾਅਦ ਦੱਸਿਆ ਜਾਊਗਾ ਸਰ 3 ਦਿਨ ਰਿਮਾਰਡ ਤੇ ਰੱਖਿਆ ਕੋਈ ਜਾਣਕਾਰੀ ਸਰ ਹੋ ਜਾਈਗੀ ਅਸਲ ਵਿੱਚ ਜਾਂ ਚੱਲ ਰਹੀ ਹੈ ਜੀ ਜਾਂ ਚੱਲਦੀ ਸਰ ਚੋ ਸਰ ਡੀਵੀਆਰ ਵੀ ਲਿਆ ਸੀਗਾ ਸਰ ਸਰਟੀਫੀਕੇਟ ਮਿਲਿਆ 11 ਤਿੰਨ ਜਿਵੇਂ ਇਹੋ ਜਿਹੀ ਕੋਈ ਗੱਲ ਨਹੀਂ ਸਰ 11 ਤਿੰਨ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ 11 ਤਿੰਨ ਦੁਬਾਰਾ ਪੇਸ਼ ਕਰਦੇ ਸਰ ਠੀਕ ਹੈ ਤੁਹਾ